ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਕੁਝ ਸਮਾਂ ਪਹਿਲਾਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ U N ਨੂੰ ਐਡਰੈਸ ਦੇ ਵਿੱਚ ਉਹਨਾਂ ਨੇ ਜਿਹੜੇ ਦੁਨੀਆ ਦੇ ਲੀਡਰ ਹੈਗੇ ਆ, ਉਹਨਾਂ ਨੂੰ ਕਾਫੀ ਕ੍ਰਿਟੀਸਾਈਜ਼ ਕੀਤਾ ਹੈਗਾ।
ਜੀ ਜੀ
ਉਹਨਾਂ ਨੇ ਕਿਹਾ ਵੀ U N ਦੇ ਕੋਲ ਪੋਟੈਂਸ਼ੀਅਲ ਬਹੁਤ ਆ, ਪਰ ਸਿਰਫ ਜਿਹੜੇ ਖਾਲੀ ਸ਼ਬਦ ਹੀ ਆਪਾਂ ਕਹਿ ਸਕਦੇ ਆ ਉਹ ਹੈਗੇ ਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਬੜਾ ਖੜਕਵਾਂ ਸਪੀਚ ਦਿੱਤਾ ਆ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਇੰਟਰਨੈਸ਼ਨਲ ਬਾਡੀ U N ਨੂੰ ਜਿਹੜਾ ਆ ਕ੍ਰਿਟੀਸਾਈਜ਼ ਕੀਤਾ ਤੇ ਆਪਣੀ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਕਾਫੀ ਹੈਲਪ ਜਿਹੜੀ ਆ ਕਹਿ ਸਕਦੇ ਆ ਪ੍ਰੇਜ਼ ਕੀਤੀ ਹੈਗੀ ਆ। ਕਹਿੰਦੇ ਵੀ ਇੱਕ ਸਾਲ ਪਹਿਲਾਂ ਸਾਡਾ ਮੁਲਕ ਬੜਾ ਪ੍ਰੋਬਲਮ ਦੇ ਵਿੱਚ ਸੀਗਾ, ਹੁਣ ਅੱਠਾਂ ਮਹੀਨਿਆਂ ਦੇ ਵਿੱਚ ਸਾਡਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਅਸੀਂ hottest country anywhere in the world ਆ ਤੇ ਕੋਈ ਵੀ ਕੰਟਰੀ ਸਾਡੇ ਕਲੋਜ਼ ਨਹੀਂ ਹੈਗੀ। ਟਰੰਪ ਉਹਨਾਂ ਨੇ ਇਹ ਕਿਹਾ ਵੀ ਸਾਡੇ ਜਿਹੜੇ ਬਾਰਡਰਸ ਆ ਬੜੇ ਸਟਰੋਂਗੈਸਟ ਹੈਗੇ ਆ, ਮਿਲਟਰੀ ਤੇ ਸਾਡੇ ਜਿਹੜੇ ਰਿਲੇਸ਼ਨਸ਼ਿਪ ਆ ਦੁਨੀਆ ਦੇ ਵਿੱਚ ਉਹ ਇਸ ਟਾਈਮ ਬਹੁਤ ਵਧੀਆ ਹੈਗੇ ਆ। ਉਹਨਾਂ ਨੇ ਇਹ ਕਿਹਾ ਵੀ ਜਿਹੜਾ ਪਰਪਸ ਆ ਯੂਨਾਈਟਿਡ ਨੇਸ਼ਨ ਦਾ ਉਹ ਕੀ ਹੈਗਾ ਆ। ਹਾਲਾਂਕਿ ਕਹਿੰਦੇ ਵੀ ਪੋਟੈਂਸ਼ੀਅਲ ਬਹੁਤ ਆ, ਪਰ ਆਪਣੇ ਪੋਟੈਂਸ਼ੀਅਲ ਦੇ ਕਲੋਜ਼ ਕਦੇ ਵੀ ਨਹੀਂ U N ਆਇਆ ਹੈਗਾ। ਸੋ ਮੋਸਟ ਪ੍ਰੋਬਬਲੀ ਆਪਾਂ ਪੈਲਸਤੀਨੀਅਨ ਇਜ਼ਰਾਈਲ ਵਾਲੀ ਚੀਜ਼ ਨੂੰ ਲੈ ਕੇ ਵੀ ਦੇਖ ਸਕਦੇ ਹਾਂ, ਉਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਇਹਦੇ ਤੇ ਸਟ੍ਰੈਸ ਕੀਤਾ ਹੈਗਾ। ਕਹਿੰਦੇ ਵੀ the only thing that solves war and war is action, ਵੀ ਤੁਹਾਨੂੰ ਐਕਸ਼ਨ ਕਰਨਾ ਪੈਣਾ ਆ ਤਾਂ ਹੀ ਜਿਹੜੀਆਂ ਜੰਗਾਂ ਆ ਉਹ ਰੁਕਦੀਆਂ ਹੈਗੀਆਂ ਆ। ਟਰੰਪ ਉਹਨਾਂ ਨੇ ਇਹ ਕਿਹਾ ਵੀ ਯੂਨਾਈਟਿਡ ਸਟੇਟਸ ਹਜੇ ਹੋਰ ਐਨਫੋਰਸ ਕਰੂਗਾ ਪਾਵਰਫੁਲ ਟੈਰਿਫਸ ਰਸ਼ੀਆ ਦੇ ਉੱਤੇ ਤਾਂ ਕਿ ਜਿਹੜੀ ਜੰਗ ਆ ਉਸ ਨੂੰ ਰੋਕਿਆ ਜਾ ਸਕੇ। ਤੇ ਯੂਰਪ ਦੇ ਕਾਫੀ ਲੀਡਰਸ ਦਾ ਉਹਨਾਂ ਨੇ ਜਿਹੜਾ ਆ ਵਿਰੋਧ ਕੀਤਾ ਹੈਗਾ ਆ। ਦੁਨੀਆ ਦੇ ਲੀਡਰਸ ਨੂੰ ਉਹਨਾਂ ਨੇ ਮਾਈਗ੍ਰੇਸ਼ਨ ਦੇ ਉੱਤੇ ਵੀ ਕਾਫੀ ਜਿਹੜੀ ਝਾੜ ਝੰਬ ਕੀਤੀ ਹੈਗੀ ਆ। ਕਹਿੰਦੇ ਵੀ U N ਇਹ ਪ੍ਰੋਬਲਮ ਨੂੰ ਸੋਲਵ ਨਹੀਂ ਕਰਦਾ ਹੈਗਾ, ਇਸੇ ਕਰਕੇ ਬਾਕੀ ਮੁਲਕਾਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਆ ਉਹ ਵੱਧਦੀ ਹੈਗੀ ਆ। ਸਭ ਤੋਂ ਜ਼ਿਆਦਾ ਜਿਹੜਾ ਆ ਆਪਣੇ ਹੌਡੀ ਮੋਡੀ ਆਪਾਂ ਕਹਿ ਸਕਦੇ ਆ, ਮੇਰੇ ਕਹਿੰਦੇ ਮਿੱਤਰ ਜਿਹੜੇ ਖਾਸ ਹੈਗੇ ਆ ਪ੍ਰਾਈਮ ਮਿਨਿਸਟਰ ਮੋਦੀ, ਉਹਦੇ ਸੰਬੰਧ ਦੇ ਵਿੱਚ U N ਦੇ ਵਿੱਚ ਐਡਰੈਸ ਕਰਦੇ ਹੋਏ ਯੂ ਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਇਹ ਕਿਹਾ ਵੀ ਜਿਹੜੀ ਰਸ਼ੀਆ ਦੀ ਲੜਾਈ ਹੈਗੀ ਆ ਉਹਦੇ ਜਿਹੜੇ ਮੇਨ ਫਾਊਂਡਰਸ ਆ ਉਹ ਚਾਈਨਾ ਤੇ ਇੰਡੀਆ ਹੈਗੇ ਆ। ਸੋ ਇਹ ਉਹਨਾਂ ਨੇ ਸਪੀਚ ਦੇ ਵਿੱਚ ਕਲੀਅਰਲੀ ਕਿਹਾ ਹੈਗਾ ਵੀ ਕਿਸ ਤਰ੍ਹਾਂ ਜਿਹੜੇ ਇੰਡੀਆ ਵਾਲੇ ਆ ਉਹ ਰਸ਼ੀਅਨ ਆਇਲ ਨੂੰ ਖਰੀਦ ਰਹੇ ਆ ਬਹੁਤ ਸਸਤੇ ਭਾਅ ਦੇ ਉੱਤੇ, ਤੇ ਜਿਹੜੀ ਉੱਥੇ ਜੰਗ ਚੱਲ ਰਹੀ ਹੈਗੀ ਆ ਯੂਕਰੇਨ ਦੇ ਵਿੱਚ, ਜਿਹੜੇ ਰਸ਼ੀਆ ਵਾਲਿਆਂ ਨੇ ਜੰਗ ਸ਼ੁਰੂ ਕੀਤੀ ਹੋਈ ਆ, ਉਸ ਦਾ ਪੂਰਾ ਸਾਥ ਜਿਹੜੇ ਆ ਇੰਡੀਆ ਤਾਂ ਚਾਈਨਾ ਦੇ ਰਹੇ ਹੈਗੇ ਆ। ਤੇ ਉਹਨਾਂ ਨੇ ਇਹ ਕਿਹਾ ਵੀ ਇਮੀਡੀਏਟਲੀ ਤੁਹਾਨੂੰ ਬੰਦ ਕਰ ਦੇਣੀ ਚਾਹੀਦੀ ਆ ਐਨਰਜੀ ਪਰਚੇਜ਼ ਰਸ਼ੀਆ ਤੋਂ।
ਤੇ ਅਦਰਵਾਈਜ਼ ਕਹਿੰਦੇ ਵੀ ਅਸੀਂ ਸਾਰੇ ਜਿਹੜਾ ਆ ਬਹੁਤ ਜ਼ਿਆਦਾ ਆਪਣਾ ਟਾਈਮ ਆ ਉਹ ਲੂਜ਼ ਕਰ ਰਹੇ ਆ, ਵੇਸਟ ਕਰ ਰਹੇ ਹੈਗੇ ਆ। ਤੇ ਯੂਰਪ ਦੇ ਵਾਲੇ ਵੀ ਉਹਨਾਂ ਨੇ ਇਹ ਕੁਝ ਕਿਹਾ ਹੈਗਾ ਆ। ਸੋ ਇੰਡੀਆ ਦੇ ਉੱਤੇ ਆਲਰੇਡੀ ਪੰਜਾਹ ਪਰਸੈਂਟ ਟੈਰਿਫ ਲੱਗ ਚੁੱਕਾ ਹੈਗਾ। ਐਚ ਵਨ ਬੀ ਵੀਜ਼ੇ ਨੂੰ ਲੈ ਕੇ ਇੰਡੀਆ ਨੂੰ ਪੂਰੀ ਤਰ੍ਹਾਂ ਜੜੋਂ ਹਿਲਾ ਦਿੱਤਾ ਹੈਗਾ। ਸੋ ਇਹ ਕਲੀਅਰਲੀ ਅੱਜ UN ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਜਿਹੜੇ ਯੂ ਐਸ ਦੇ ਆ, ਉਹਨਾਂ ਨੇ ਇਹ ਕਿਹਾ ਵੀ ਇਹ ਦੋ ਮੁਲਕਾਂ ਕਰਕੇ ਜਿਹੜਾ ਰਸ਼ੀਆ ਆ ਉਸ ਨੇ ਜੰਗ ਜਿਹੜੀ ਆ ਜਾਰੀ ਰੱਖੀ ਹੋਈ ਹੈਗੀ ਆ।
ਹੂੰ ਜੀ, ਬਿਲਕੁਲ। ਸੋ ਸਟਰੋਂਗਲੀ ਵਰਡਡ ਲੈਟਰਸ ਜਿਹੜੇ ਆ, ਕਹਿੰਦੇ ਵੀ ਇਹੀ ਸਿਰਫ ਇਹ ਲਿਖ ਸਕਦੇ ਆ ਤੇ ਕਹਿੰਦੇ ਵੀ empty words don't solve war, ਵੀ ਲੜਾਈਆਂ ਇਦਾਂ ਜਿਹੜੀਆਂ ਉਹ ਖਤਮ ਨਹੀਂ ਹੁੰਦੀਆਂ। ਸੋ UN ਦੀ ਸਟੇਜ ਦੇ ਉੱਤੇ ਜਾ ਕੇ ਇੱਕ ਹਿਸਾਬ ਦੇ ਨਾਲ UN ਦੀ ਕਾਫੀ ਲਾਫਾਈ ਜਿਹੜੀ ਆ ਉੱਥੇ ਉਹਨਾਂ ਨੇ ਕੀਤੀ ਆ। ਉਧਰ UN ਦੇ ਵਿੱਚ ਕਿਉਂਕਿ ਕਾਫੀ ਦੁਨੀਆ ਭਰ ਦੇ ਜਿਹੜੇ ਮੁਲਕਾਂ ਦੇ ਨੇਤਾ ਜਿਹੜੇ ਉੱਥੇ ਪਹੁੰਚੇ ਪਏ ਆ, ਨਿਊਯਾਰਕ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਚਹਿਲ ਕਦਮੀ ਆ। ਕੱਲ ਇਹ ਵੀ ਦੇਖਿਆ ਗਿਆ, ਜਿਹੜਾ ਇਮੈਨੂਅਲ ਮੈਕਰੋਂ ਫਰਾਂਸ ਵਾਲਾ ਆ, ਉਹ ਉੱਥੇ ਸਟਰੀਟਸ ਦੇ ਉੱਤੇ ਘੁੰਮ ਰਿਹਾ ਸੀ ਤੇ ਰਾਹ ਬੰਦ ਸੀਗਾ ਤੇ ਉਹਨੇ ਫਿਰ ਫੋਨ ਮਿਲਾ ਲਿਆ ਟਰੰਪ ਉਹਨਾਂ ਨੂੰ ਵੀ ਤੁਹਾਡਾ ਜਿਹੜਾ ਉਹ ਲੰਘਣਾ ਆ ਕਾਫਲਾ ਤੇ ਸਾਨੂੰ ਜਿਹੜਾ ਇੱਥੇ ਰੋਕ ਕੇ ਰੱਖਿਆ ਗਿਆ ਹੈਗਾ ਆ। ਤੇ ਉਹ ਵੀ ਵੀਡੀਓ ਕਾਫੀ ਜਿਹੜੀ ਉਹ ਨਾਲ ਦੇ ਨਾਲ ਚੱਲ ਰਹੀ ਹੈਗੀ ਆ। ਬਾਅਦ 'ਚ ਇਹ ਨਹੀਂ ਪਤਾ ਵੀ ਉਹਨੂੰ ਉੱਥੋਂ ਜਾਣ ਦਿੱਤਾ ਜਾਂ ਨਹੀਂ। ਉਧਰ ਜਿਹੜਾ ਅਰਡੋਗਨ ਯੂ ਜਿਹੜੀ ਯੂਕਰੇਨ ਤੇ ਰਸ਼ੀਆ ਦੀ ਲੜਾਈ ਵਾਲੀ ਆ ਸੀਜ਼ਫਾਇਰ ਨੂੰ ਲੈ ਕੇ, ਕਹਿੰਦੇ ਵੀ ਟਰਕੀ ਜਿਹੜੀ ਆ ਇਸ ਦੇ ਵਿੱਚ ਆਪਣੀਆਂ ਕੋਸ਼ਿਸ਼ਾਂ ਆ ਉਹ ਜਾਰੀ ਰੱਖੇਗਾ। ਕਹਿੰਦੇ ਪਹਿਲਾਂ ਵੀ ਅਸੀਂ ਕਈ ਰਾਉਂਡਸ you Russia ਤੇ ਯੂਕਰੇਨ ਦੀ ਜਿਹੜੀ ਆ ਆਪਸ ਦੇ ਵਿੱਚ ਕਰਵਾਏ ਆ। ਕਹਿੰਦੇ ਵੀ ਨਾਟੋ ਦਾ ਮੈਂਬਰ ਹੋਣ ਕਰਕੇ ਰਸ਼ੀਆ ਦਾ ਇਹ ਟ੍ਰੇਡ ਪਾਰਟਨਰ ਵੀ ਆ, ਸੋ ਕਹਿੰਦੇ ਵੀ ਇੱਕ ਯੂਨੀਕ ਪੋਜੀਸ਼ਨ ਦੇ ਵਿੱਚ ਆ ਜਿਹਦੇ ਨਾਲ ਇਹਨਾਂ ਦੋਨਾਂ ਦੇ ਸਮਝੌਤਾ ਕਰਾਉਣ ਵਿੱਚ ਅੱਗੇ ਵਧਾ ਰਹੇ ਨੇ।
ਜੀ ਬਿਲਕੁਲ। ਸੋ ਸਭ ਤੋਂ ਹੈਰਾਨੀ ਵਾਲੀ ਗੱਲ ਜਿਹੜੀ ਆ ਉਹ ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਸ ਸਪੀਚ ਦੇ ਵਿੱਚ ਇਹ ਕਹੀ ਭਈ ਜਿਹੜੇ ਮੁਲਕ ਹੈਗੇ ਆ ਇਹਨਾਂ ਨੂੰ ਆਪਣੇ ਬਾਰਡਰ ਕਲੋਜ਼ ਕਰਨੇ ਚਾਹੀਦੇ ਆ ਤੇ ਜਿਹੜੇ ਫੋਰਨਰਸ ਆ ਉਹ ਹੋਣਾ ਚਾਹੀਦਾ।
ਜੀ।
ਯੂਰਪੀਅਨ ਮੁਲਕਾਂ ਨੂੰ ਖਾਸ ਕਰਕੇ ਉਹਨਾਂ ਨੇ ਐਡਰੈਸ ਕਰਕੇ ਕਿਹਾ ਵੀ ਤੁਹਾਡੇ ਜਿਹੜੇ ਮੁਲਕ ਆ ਉਹ ਤਬਾਹ ਹੋ ਰਹੇ ਹੈਗੇ ਆ, your countries are being ruined. U S president ਨੇ ਅਕਿਊਜ਼ ਕੀਤਾ ਯੂਰਪੀਅਨ ਕੰਟਰੀਜ਼ ਨੂੰ ਸਪੈਸ਼ਲੀ ਵੀ ਤੁਸੀਂ ਆਪਣਾ ਜਿਹੜਾ ਹੈਰੀਟੇਜ ਆ ਉਸ ਨੂੰ ਡਿਸਟਰੋਏ ਕਰ ਰਹੇ ਆ ਮਾਈਗ੍ਰੇਸ਼ਨ ਕਰਕੇ। ਅੱਸੀਵੀਂ ਐਨੀਵਰਸਰੀ ਜਿਹੜੀ ਆ ਯੂਨਾਈਟਿਡ ਨੇਸ਼ਨ ਦੀ, ਉਹਦੇ ਉੱਤੇ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਇਸ ਟਾਈਮ ਬੋਲ ਰਹੇ ਸੀ, ਉਹਨਾਂ ਨੇ ਕਿਹਾ ਵੀ ਇਹ ਹੁਣ ਸਮਾਂ ਆ ਗਿਆ ਆ ਵੀ ਜਿਹੜੇ ਵੀ ਕਿਤੇ ਓਪਨ ਬਾਰਡਰ ਆ ਉਹਨਾਂ ਨੂੰ ਕਲੋਜ਼ ਕਰ ਦਿੱਤਾ ਜਾਵੇ ਤੇ ਆਪਣੇ ਆਪਣੇ ਜਿਹੜੇ ਮੁਲਕ ਆ ਉਸ ਨੂੰ ਸਾਂਭਿਆ ਜਾਵੇ।
ਜੀ।